ਆਪਣਾ ਨਾਮ ਜੀ ਕਵਲਜੀਤ ਸਿੰਘ ਰੰਧਾਵਾ, ਪਿੰਡ ਬਿਜਲੀ ਵਾਲਾ। ਵੇਖੋ ਜੀ, ਲਗਭਗ ਚਾਰ ਸਾਲ ਤੋਂ, ਸਾਢੇ ਤਿੰਨ ਸਾਲ ਤੋਂ ਸਾਡੀ ਜਿਹੜੀ ਇਹ ਸਾਰਾ ਕੋਈ ਇਧਰਲੀ ਬੈਲਟ ਹੈ, ਬਟਾਲੇ ਤੋਂ ਲੱਗ ਕੇ ਡੇਰਾ ਬਾਬਾ ਨਾਨਕ, ਇਹ ਇੱਕ ਨਰਕ ਦਾ ਨਮੂਨਾ ਪੇਸ਼ ਕਰਨ ਲਈ ਹੈ ਜੀ। ਅਨੇਕਾਂ ਵਾਰ ਸਾਡੇ ਸਾਰੇ ਸਤਿਕਾਰਯੋਗ ਸਾਰੇ ਇਲਾਕੇ ਦੇ ਪਤਵੰਤੇ ਸੱਜਣਾ ਨੇ ਅਨੇਕਾਂ ਵਾਰ ਇਹ ਨਹਾਈ ਕੰਪਨੀ ਨੂੰ ਜਾ ਕੇ ਬੇਨਤੀ ਕਰਕੇ, ਬੇਨਤੀ ਪੱਤਰ ਹਰ ਜਗ੍ਹਾ ਮਿੰਨਤਾਂ ਕਰਕੇ ਦੇਖੀਆਂ ਇਹਨਾਂ ਦੀਆਂ, ਪਰ ਇਹਨਾਂ ਦੀ ਕੰਨ ਤੇ ਜੂੰ ਨਹੀਂ ਸਰਕੀ। ਹੁਣ ਦੇਖੋ ਕਿ ਨਰਕ ਦਾ ਨਮੂਨਾ ਪੇਸ਼ ਕਰਦੀ ਆ ਇਹ ਜਿਹੜੀ ਸੜਕ ਹੈ। ਇੱਧਰ ਵੀ ਧਰਤੀ ਬਾਬੇ ਨਾਨਕ ਦੀ, ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵਸਾਇਆ ਸਹੁਰਾ ਪਰਿਵਾਰ ਸ਼ਹਿਰ, ਉਧਰ ਵੀ ਧਰਤੀ ਬਾਬੇ ਨਾਨਕ ਦੀ, ਲੇਕਿਨ ਜਿਹੜੀਆਂ ਪਹੁੰਚਣ ਵਾਲੀਆਂ ਵਿੱਚੋਂ ਗੁਜ਼ਰਨ ਵਾਲੀਆਂ ਲੱਖਾਂ ਸੰਗਤਾਂ ਨੇ, ਪਤਾ ਨਹੀਂ ਮਣਾ ਮੂੰਹੀ ਘੱਟਾ ਉਹਨਾਂ ਦੇ ਉੱਪਰ ਪੈਂਦਾ ਹੈ। ਸੋ ਅੱਜ ਸਾਰਾ ਜਿਹੜਾ ਸਾਡੇ ਇਲਾਕੇ ਦੇ ਕੋਈ ਸੱਤਰ ਤੋਂ ਅੱਸੀ ਪਿੰਡਾਂ ਦੇ ਸਰਪੰਚ ਸਾਹਿਬਾਨ, ਸਾਬਕਾ ਸਰਪੰਚ, ਚੇਅਰਮੈਨ ਸਾਹਿਬ ਜਾਂ ਜਿੰਨੇ ਵੀ ਦਰਜਾ ਬਦਰਜਾ, ਅੱਜ ਸਾਰੇ ਹੀ ਇੱਕ ਦਰਦ ਲੈ ਕੇ, ਇੱਕ ਸਾਰੇ ਤਰਾਹ ਲੈ ਕੇ ਆਪਾਂ ਸਾਰੇ ਜਿਹੜੇ ਇਕੱਠੇ ਹੋਏ ਆ। ਦਾਸ ਵੱਲੋਂ ਇੱਕ ਆਵਾਜ਼ ਦਿੱਤੀ ਗਈ ਸੀ ਸਾਰਿਆਂ ਨੂੰ ਕਿ ਆਓ ਆਪਾਂ ਸਾਰੇ ਰਲ ਕੇ ਇਕੱਠੇ ਹੋ ਕੇ ਇਸ ਚੀਜ਼ ਦਾ ਹਮਲਾ ਮਾਰੀਏ। ਸੋ ਮੈਂ ਆਪ ਜੀ ਦੇ ਜ਼ਰੀਏ ਪੰਜਾਬ ਸਰਕਾਰ, ਕੇਂਦਰ ਸਰਕਾਰ, ਨਹਾਈ ਕੰਪਨੀ ਜੋ ਇਹ ਸੜਕ ਬਣਾਉਣ ਕਰਕੇ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਵਾਂ ਕਿ ਉਹ ਅੱਜ ਕੱਲ ਇੱਕ ਜਿੱਦਾਂ ਇੱਕ ਬਾਲ ਰੇੜ ਦੀ ਆ, ਇੱਕ ਦੂਜਾ ਪੀਡਬਲਯੂਡੀ ਵਾਲ ਰੇੜ ਦਿੰਦੇ ਨੇ, ਕਦੀ ਉਹ ਕੰਪਨੀ ਵਾਲੇ ਦੂਜੇ ਬੰਨੇ ਰੇੜ ਦਿੰਦੇ ਨੇ। ਹੁਣ ਸਮਾਂ ਇਹ ਆ ਵੀ ਹੁਣ ਉਹ ਗੱਲ ਦੇ ਨਾਲ ਗੱਲ ਨਹੀਂ ਬਣਨੀ। ਸਾਰਾ ਇਲਾਕਾ ਜਾਗ ਗਿਆ, ਇਕੱਠੇ ਹੋ ਗਏ, ਤੁਸੀਂ ਦੇਖ ਰਹੇ ਹੋ ਜੀ। ਸੋ ਉਹਨਾਂ ਨੂੰ ਅੱਜ ਫਾਈਨਲ ਜਿਹੜੀ ਸੜਕ ਦਾ ਉਹ ਬਹਾਨਾ ਮਾਰਦੇ ਨੇ ਜੀ ਟ੍ਰੈਫਿਕ ਕਰਕੇ ਟੁੱਟੀ ਆ। ਟ੍ਰੈਫਿਕ ਕਰਕੇ, ਕਾਰਾਂ ਕਰਕੇ ਜਾਂ ਮੋਟਰਸਾਈਕਲ ਬਾਈਕਾਂ ਕਰਕੇ ਜਾਂ ਸਕੂਲ ਬੱਸਾਂ ਕਰਕੇ ਕੋਈ ਸੜਕ ਨਹੀਂ ਟੁੱਟੀ। ਇਹਨਾਂ ਦੇ ਵੀਹ ਟਨ ਜਿਹੜੇ ਮਾਲ ਵਾਲੇ, ਵੀਹ ਟਨ ਦੀ ਜਗ੍ਹਾ ਜਿਹੜੀ ਕਪੈਸਿਟੀ ਆ ਸੱਠ ਪੈਂਹਠ ਟਨ ਤੱਕ ਇਹਨਾਂ ਨੇ ਜਿਹੜੀ ਸਾਰਾ ਕ੍ਰੈਸ਼ਰ ਹੋਇਆ, ਜਦੋਂ ਕਿ ਇਹਨਾਂ ਨੇ ਸਭ ਤੋਂ ਪਹਿਲਾਂ ਇੱਕ ਸਰਵਿਸ ਲਾਈਨ ਤਿਆਰ ਕਰਨੀ ਹੁੰਦੀ ਆ। ਸਰਵਿਸ ਲਾਈਨ ਤਿਆਰ ਕਰਕੇ ਆਪਣਾ ਜਿਹੜਾ ਆਪਣਾ ਪ੍ਰੋਜੈਕਟ ਚਲਾਉਣਾ ਹੁੰਦਾ, ਕੰਮ ਚਲਾਉਣਾ ਹੁੰਦਾ। ਇਹਨਾਂ ਨੇ ਸਾਡੀ ਨਿੱਜੀ ਸੜਕ ਤੋੜ ਕੇ ਹੁਣ ਬਾਰ-ਬਾਰ ਬੇਨਤੀ ਕਰਨ ਦੇ ਬਾਵਜੂਦ ਵੀ ਦੋ ਸਾਲ ਹੋ ਗਏ ਨੇ, ਪਰਲੇ ਰੋਡ ਸਾਰੇ ਤਿਆਰ ਹੋ ਗਏ, ਅਚਲ ਸਾਹਿਬ ਜਿਹੜੇ ਮਹਿਤੇ ਨੂੰ ਜਾਂਦੇ ਨੇ, ਲੇਕਿਨ ਸਾਡੇ ਇਹਨਾਂ ਦੀ ਕੰਨ ਤੇ ਜੂੰ ਨਹੀਂ ਸਰਕੀ। ਅੱਜ ਅਸੀਂ ਸਾਰੇ ਇਲਾਕਾ ਨਿਵਾਸੀ ਤਾਂ ਕਰਕੇ ਪ੍ਰੋਟੈਸਟ ਕਰ ਰਹੇ ਹਾਂ। ਮੇਰੀ ਬੇਨਤੀ ਅੱਗੇ ਇਹ ਜੇ ਵੀ ਇਕੱਤੀ ਤਰੀਕ ਤੱਕ ਦਾ ਅਸੀਂ ਸਮਾਂ ਫਿਕਸ ਕਰ ਦਿੱਤਾ ਹੈ। ਇਕੱਤੀ ਤਰੀਕ ਤੱਕ ਸਾਨੂੰ ਜੇ ਕੋਈ ਕੰਪਨੀ ਜਾਂ ਸਰਕਾਰ ਵੱਲੋਂ ਸਾਨੂੰ ਨਹੀਂ ਅੱਗੋਂ ਕੋਈ ਦਿੱਤਾ ਜਾਂਦਾ ਕਿ ਕਿੰਨੇ ਦਿਨਾਂ ਚ ਅਸੀਂ ਸੜਕ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ, ਫਿਰ ਇਹ ਸਾਰੇ ਸੱਜਣਾ ਦੇ ਸਹਿਯੋਗੀਆਂ ਦੇ ਸਦਕਾ ਆਪਾਂ ਇੱਕ ਇਹੋ ਜਿਹਾ ਸੰਘਰਸ਼ ਆਰੰਭਾਂਗੇ ਕਿ ਇਹ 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 ਵੀ ਇੱਕ ਮਿਸਾਲ ਹੋਏਗੀ। ਸੋ ਇੰਨੀ ਬੇਨਤੀ ਜ਼ਰੂਰ ਹੈ, ਇਕੱਤੀ ਤਰੀਕ ਤੱਕ ਦਾ ਅਲਟੀਮੇਟਮ ਦੇ ਰਹੇ ਜੀ ਆਪਾਂ। ਇਕੱਤੀ ਤਰੀਕ ਤੋਂ ਅੱਗੇ ਜਾ ਕੇ ਆਪਾਂ ਫਿਰ ਵੱਡਾ ਸੰਘਰਸ਼ ਵਿੱਢਾਂਗੇ। ਉਹ ਜਿੰਨਾ ਵੀ ਨੁਕਸਾਨ ਹੋਏਗਾ ਜਾਂ ਪਬਲਿਕ ਖਰਾਬ ਹੋਏਗੀ, ਉਹ ਸਾਰੀ ਜ਼ਿੰਮੇਵਾਰੀ ਜਿਹੜੀ ਉਹ ਪ੍ਰਸ਼ਾਸਨ ਦੀ, ਸਰਕਾਰ ਦੀ ਔਰ ਨਹਾਈ ਕੰਪਨੀ ਦੀ ਹੋਏਗੀ।
ਮੈਂ ਜਸਵਿੰਦਰ ਸਿੰਘ ਚੰਦ, ਜ਼ਿਲ੍ਹਾ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ। ਇਹ ਤਿੰਨ ਸਾਲ ਹੋ ਗਏ ਆ ਤਕਰੀਬਨ ਸੜਕ ਜਿਹੜੀ ਟੁੱਟੀ ਆ। ਅਸੀਂ ਸੰਬੰਧਿਤ ਅਧਿਕਾਰੀਆਂ ਨੂੰ, ਪੰਜਾਬ ਗਵਰਨਮੈਂਟ ਨੂੰ, ਐਨਐਚਆਈ ਨੂੰ, ਸਾਰਿਆਂ ਨੂੰ ਮੰਗ ਪੱਤਰ ਦੇ ਦੇ ਕੇ ਅਸੀਂ ਵੇਖ ਲਿਆ, ਅਸੀਂ ਅੱਕ ਚੁੱਕੇ ਆ। ਇੱਥੇ ਡੇਲੀ ਹਾਦਸੇ ਵਾਪਰਦੇ ਆ, ਕਿਸੇ ਦੀ ਡੈਥ ਹੋ ਜਾਂਦੀ ਆ, ਕਿਸੇ ਦਾ ਕੋਈ ਵਹੀਕਲ ਟੁੱਟ ਜਾਂਦਾ ਵਾ, ਕਿਸੇ ਦੀ ਮੌਤ ਹੋ ਜਾਂਦੀ ਆ, ਤੇ ਬੜੀਆਂ ਬੇਨਤੀਆਂ ਕਰ ਕਰ ਵੇਖ ਲਈਆਂ ਤੇ ਅਸੀਂ ਚੇਤਾਵਨੀ ਦਿੱਤੀ ਵੀ ਜੇ ਇਹਨਾਂ ਨੇ ਸੜਕ ਜਿਹੜੀ ਬਣਾਉਣੀ ਸ਼ੁਰੂ ਨਾ ਕੀਤੀ ਤੇ ਆ ਹੀ ਰੋਸ ਮੁਜ਼ਾਹਰਾ ਕਰਾਂਗੇ। ਇਹ ਤੋਂ ਬਾਅਦ ਇਕੱਤੀ ਤਰੀਕ ਨੂੰ ਅਸੀਂ ਚੇਤਾਵਨੀ ਦਿੰਦੇ ਹਾਂ ਪੰਜਾਬ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਤੇ ਐਨਐਚਆਈ ਨੂੰ, ਜੇ ਇਹਨਾਂ ਸੜਕ ਬਣਾਉਣੀ ਨਾ ਸ਼ੁਰੂ ਕੀਤੀ ਤੇ ਅਸੀਂ ਪੱਕਾ ਜਿਹੜਾ ਜਾਮ ਸੜਕ ਤੇ ਲਾ ਦਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਤਾਰਾਗੜ੍ਹ ਤੋਂ ਲੈ ਕੇ ਦਾਸ ਨਗਰ ਤੱਕ ਜੋ ਸੜਕ ਆ, ਜਿਹਦਾ ਬਹੁਤ ਹੀ ਖਸਤੀ ਹਾਲਤ ਆ, ਇਸ ਰੋਡ ਬੰਨ ਭਾਰੀ ਟਿੱਪਰਾਂ ਕਰਕੇ ਜੇ ਜਿਹੜੀ ਸੜਕ ਟੁੱਟ ਗਈ ਆ, ਜਿਹਦੇ ਵੱਲ ਸਰਕਾਰ ਦਾ ਨਾ ਇਹ ਕੰਪਨੀ ਦਾ ਧਿਆਨ ਆ। ਪਿੰਡ ਦੇ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਨਾਲ ਜਥੇਬੰਦੀਆਂ, ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਥੇਬੰਦੀ ਵੱਲੋਂ ਵੀ ਜਿਹੜਾ ਵਾ ਇਸ ਰੋਡ ਦਾ ਜੋ ਵਾ ਵਿਰੋਧ ਕੀਤਾ ਜਾ ਰਿਹਾ ਹੈ। ਜਿੰਨਾ ਚਿਰ ਇਹ ਰੋਡ ਨਹੀਂ ਬਣਦਾ, ਲਗਾਤਾਰ ਇਹਦਾ ਰੋਸ ਚੱਲੇਗਾ। ਦੋ ਦਿਨ ਦਾ ਆਪਾਂ ਸਮਾਂ ਦੇਤਾ, ਇਕੱਤੀ ਤਰੀਕ ਤੱਕ ਜੇ ਕੋਈ ਸਰਕਾਰ ਜਾਂ ਇਹਨਾਂ ਦਾ ਨੁਮਾਇੰਦਾ ਸਾਡੇ ਤੱਕ ਨਹੀਂ ਪਹੁੰਚਦਾ ਤੇ ਕਿੰਨੇ ਦਿਨਾਂ ਨੂੰ ਇਹ ਰੋਡ ਚੱਲੂਗਾ? ਜੇ ਨਹੀਂ ਪਹੁੰਚਦਾ ਤੇ ਫਿਰ ਪੱਕਾ ਧਰਨਾ ਲਗਾਇਆ ਜਾਏਗਾ। ਓਨਾ ਚਿਰ ਇਹ ਸੰਘਰਸ਼ ਇਦਾਂ ਚੱਲੇਗਾ। ਅੱਜ ਇੱਕ ਰੋਡ ਸ਼ੋਅ ਕੱਢ ਕੇ ਤੇ ਜਿੱਥੇ ਇਹਨਾਂ ਦਾ ਕੰਮ ਹੈ, ਜਿਹੜਾ ਡੈਂਪ ਹੈ ਇਹਨਾਂ ਦਾ, ਜਿਹੜਾ ਰੋਡ ਬਣ ਰਿਹਾ, ਉਹਦੇ ਅਗਾੜੀ ਜਾ ਕੇ ਧਰਨਾ ਦਿੱਤਾ ਜਾਵੇਗਾ। ਮੇਰਾ ਨਾਮ ਗੁਲਾਬ ਸਿੰਘ, ਜ਼ਿਲ੍ਹਾ ਆਗੂ ਬੀਕੇਯੂ ਸਿੱਧੂਪੁਰ ਜਥੇਬੰਦੀ ਵੱਲੋਂ। ਜਿਹੜੀ ਇਹ ਸੰਗਤ ਸਾਰੀ ਆ, ਇਹ ਸਹਿਯੋਗ ਦੇ ਰਹੀ ਆ ਤੇ ਇਹ ਸੜਕ ਜਿੰਨਾ ਚਿਰ ਨਹੀਂ ਬਣੇਗੀ, ਓਨਾ ਚਿਰ ਇਹ ਸੰਗਤ ਦਾ ਜਿਹੜਾ ਰੋਸ ਹੈ ਇਦਾਂ ਹੀ ਰਹੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਜੋ ਸੰਘਰਸ਼ ਆਰੰਭਿਆ ਗਿਆ ਜੀ, ਇਹ ਡੇਰਾ ਬਾਬਾ ਨਾਨਕ ਤੋਂ ਬਟਾਲਾ ਤੱਕ ਜੋ ਲਿੰਕ ਰੋਡ ਆ, ਨੈਸ਼ਨਲ ਹਾਈਵੇ ਦੀ ਕਾਰਗੁਜ਼ਾਰੀ ਦੇ ਕਾਰਨ ਜਿਹੜਾ ਟੁੱਟ ਚੁੱਕਾ, ਜੋ ਇਹਨਾਂ ਦੀਆਂ ਲੋਡ ਗੱਡੀਆਂ ਟਿੱਪਰ ਬਹੁਤ ਜ਼ਿਆਦਾ ਇੱਥੋਂ ਲੰਘਦੇ ਨੇ, ਉਹਦੇ ਕਰਕੇ ਬਹੁਤ ਹੀ ਵੱਡੇ ਵੱਡੇ ਖੱਡੇ ਪੈ ਚੁੱਕੇ ਨੇ, ਜੋ ਐਕਸੀਡੈਂਟ ਕਰਨ ਆਏ ਦਿਨ ਕੋਈ ਨਾ ਕੋਈ ਹਾਦਸਾ ਹੋ ਰਿਹਾ ਜਾਂ ਮੌਤਾਂ ਹੋ ਰਹੀਆਂ ਕਿਸੇ ਨਾ ਕਿਸੇ ਦੀਆਂ। ਉੱਨੀ ਸਾਲ ਦਾ ਨੌਜਵਾਨ ਹੈ ਜੀ, ਉਹ ਇਸ ਸੜਕ ਹਾਦਸੇ ਕਰਕੇ ਮਰਿਆ। ਇਸ ਮੌਤ ਦਾ ਜ਼ਿੰਮੇਵਾਰ ਕੌਣ ਹੈ ਜੀ? ਅਧਿਕਾਰੀਆਂ ਨੂੰ ਬਹੁਤ ਵਾਰ ਅਪੀਲ ਕਰ ਚੁੱਕੇ ਆ, ਅੱਗੋਂ ਅਧਿਕਾਰੀ ਇਹਨਾਂ ਦੇ ਟਾਲ ਮਟੋਲ, ਕਈ ਉਹਨਾਂ ਦਾ ਕੰਮ ਹੈ, ਇਹ ਕੋਈ ਪੀਡਬਲਯੂਡੀ ਦਾ ਕੰਮ ਹੈ, ਕਿਸੇ ਹੋਰ ਕੰਪਨੀ ਦਾ ਕੰਮ ਹੈ ਜੀ। ਇਹਨਾਂ ਨੂੰ ਕਹਿ ਕੇ ਅਸੀਂ ਥੱਕ ਚੁੱਕੇ ਆ, ਮਜਬੂਰਨ ਸਾਨੂੰ ਆਹ ਕਦਮ ਚੁੱਕਣੇ ਪਏ ਇੱਥੋਂ ਤੱਕ ਕਿ ਜੋ ਰੋਡ ਅਸੀਂ ਮਾਰਚ ਕੱਢਣਾ ਪਿਆ ਸਾਰਾ ਕੁਝ ਜੀ। ਅਸੀਂ ਦੇਖ ਹੀ ਲਿਆ ਕਿ ਜੋ ਸਾਡਾ ਪ੍ਰੋਟੈਸਟ ਚੱਲਦਾ ਪਿਆ ਜੀ, ਬਹੁਤ ਵਾਰ ਇਹਨਾਂ ਦੇ ਅਧਿਕਾਰੀ ਨੇ ਮੀਟਿੰਗ ਹੋਈ ਆ। ਉਹਨਾਂ ਦੇ ਅਧਿਕਾਰੀ ਜਿਹੜੇ ਥੱਲੜੇ ਲੈਵਲ ਦੇ ਅਧਿਕਾਰੀ, ਉਹਨਾਂ ਦਾ ਕਹਿਣਾ ਇਹ ਵੀ ਸੀ ਕਿ ਪਚਾਨਵੇਂ ਪਰਸੈਂਟ ਰੋਡ ਦਾ ਪੈਸਾ ਆ ਚੁੱਕਾ। ਦੇਖੋ, ਤੁਸੀਂ ਆਪ ਦੇਖੋ ਝਾਤੀ ਮਾਰ ਕੇ, ਜੇ ਪਚਾਨਵੇਂ ਪਰਸੈਂਟ ਪੈਸਾ ਆ ਗਿਆ ਤੇ ਇਹਨਾਂ ਕੋਲ ਪੰਜਾਹ ਪਰਸੈਂਟ ਅਜੇ ਤੱਕ ਰੋਡ ਨਹੀਂ ਕੰਪਲੀਟ ਹੋਇਆ। ਇਹਨਾਂ ਦੇ ਅਧਿਕਾਰੀਆਂ ਦੇ ਕਹਿਣ ਦੇ ਮੁਤਾਬਕ ਅਸੀਂ ਸਾਰਾ ਕੁਝ ਇਹਨਾਂ ਨੂੰ ਪ੍ਰੈਸ਼ਰ ਪਾ ਰਹੇ ਹਾਂ ਕਿ ਤੁਸੀਂ ਜਿੱਦਾਂ ਵੀ ਹੋਵੇ ਪਿਆਰ ਨਾਲ ਬੇਨਤੀਆਂ ਕਰਦੇ ਪਏ, ਹੱਥ ਜੋੜਦੇ ਪਏ ਆ ਵੀ ਜੋ ਮਸਲਾ ਲਿੰਕ ਰੋਡ ਦਾ ਉਹ ਹੱਲ ਕੀਤਾ ਜਾਵੇ, ਪਰ ਇਹਨਾਂ ਦੇ ਕੰਨ ਤੇ ਕੋਈ ਜੂੰ ਨਹੀਂ ਸਰਕ ਰਹੀ। ਇਸ ਕਰਕੇ ਅਸੀਂ ਇਕੱਤੀ ਤਰੀਕ ਤੱਕ ਦਾ ਇਹਨਾਂ ਨੂੰ ਟਾਈਮ ਦਿੱਤਾ ਹੈ ਜੀ। ਜੇ ਨਹੀਂ ਇਹਨਾਂ ਨੇ ਕੋਈ ਹੱਲ ਕੀਤਾ ਜਾਂ ਨਹੀਂ ਲਿੰਕ ਰੋਡ ਬਣਾਇਆ, ਆਮ ਜਨਤਾ ਦੀ ਸੇਫਟੀ ਨੂੰ ਨਹੀਂ ਮੱਦੇਨਜ਼ਰ ਰੱਖਿਆ, ਫਿਰ ਇਸ ਤੋਂ ਵੱਡਾ ਪ੍ਰੋਟੈਸਟ ਕਰਾਂਗੇ। ਅਗਲੀ ਕਾਲ ਤੇ ਇਸ ਤੋਂ ਵੱਡਾ ਪ੍ਰੋਟੈਸਟ।